Dainik Savera T V ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਨਵੀਨ ਕੁਮਾਰ। ਸੋ ਇਸ ਸਮੇਂ ਦੀ ਵੱਡੀ ਖਬਰ, ਫਰੀਦਕੋਟ ਦੇ ਵਿੱਚ ਪੁਲਿਸ ਅਤੇ ਗੈਂਗਸਟਰਾਂ ਦੇ ਵਿਚਾਲੇ ਮੁੱਠਭੇੜ ਹੋ ਗਈ ਹੈ। ਗੈਂਗਸਟਰ ਕਿਸੇ ਘਟਨਾ ਨੂੰ ਅੰਜਾਮ ਦੇਣ ਦੇ ਲਈ ਨਿਕਲੇ ਸੀ, ਪੁਲਿਸ ਨੂੰ ਇਸ ਦੇ ਬਾਰੇ ਸੂਚਨਾ ਮਿਲੀ, ਜਿਸ ਤੋਂ ਬਾਅਦ ਪੁਲਿਸ ਨੇ ਜਦੋਂ ਉਹਨਾਂ ਦਾ ਪਿੱਛਾ ਕੀਤਾ ਤੇ ਦੋਵਾਂ ਦੇ ਵਿਚਕਾਰ ਮੁੱਠਭੇੜ ਹੋ ਗਈ। ਸੋ ਪੁਲਿਸ ਅਤੇ ਗੈਂਗਸਟਰਾਂ ਦੇ ਵਿਚਕਾਰ ਫਰੀਦਕੋਟ ਦੇ ਵਿੱਚ ਮੁੱਠਭੇੜ ਹੋਈ ਹੈ, ਜਿਸ ਦੇ ਵਿੱਚ ਦੋ ਗੈਂਗਸਟਰਾਂ ਦੇ ਗੋਲੀਆਂ ਵੱਜੀਆਂ ਨੇ। ਉਹਨਾਂ ਦੇ ਵੱਲੋਂ ਵੀ ਗੋਲੀਆਂ ਚਲਾਈਆਂ ਗਈਆਂ, ਪੁਲਿਸ ਦੇ ਵੱਲੋਂ ਵੀ ਫਾਇਰਿੰਗ ਕੀਤੀ ਗਈ, ਜਿਸ ਦੇ ਵਿੱਚ ਦੋ ਗੈਂਗਸਟਰਾਂ ਦੀਆਂ ਲੱਤਾਂ ਦੇ ਉੱਪਰ ਗੋਲੀਆਂ ਲੱਗੀਆਂ ਨੇ, ਜਿਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਔਰ ਇਹ ਦੋਵੇਂ ਨੌਜਵਾਨ ਜਿਹੜੇ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਜਾ ਰਹੇ ਸੀ ਔਰ ਜਿਨ੍ਹਾਂ ਨੂੰ ਕਿ ਦੱਸਿਆ ਜਾ ਰਿਹਾ ਕਿ ਦੋਵੇਂ ਜਲੰਧਰ ਦੇ ਰਹਿਣ ਵਾਲੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਅਧਿਕਾਰਕ ਤੌਰ ਦੇ ਉੱਤੇ ਇਸ ਦੇ ਉੱਪਰ ਪੁਸ਼ਟੀ ਨਹੀਂ ਕੀਤੀ ਗਈ ਹੈ। ਸਾਡੇ ਸਹਿਯੋਗੀ ਸੂਰਜ ਸਾਡੇ ਨਾਲ ਜੁੜੇ ਨੇ। ਸੂਰਜ, ਜਿਹੜੀ ਹੁਣ ਇਹ ਘਟਨਾ ਵਾਪਰੀ ਹੈ ਫਰੀਦਕੋਟ ਦੇ ਵਿੱਚ, ਇਸ ਘਟਨਾ ਦਾ ਲਿੰਕ ਕਿੱਧਰ ਨਿਕਲ ਰਿਹਾ ਔਰ ਪੁਲਿਸ ਨੂੰ ਕਿਵੇਂ ਸੂਚਨਾ ਮਿਲੀ ਜਿਸ ਤੋਂ ਬਾਅਦ ਇਹਨਾਂ ਦੇ ਨਾਲ ਮੁੱਠਭੇੜ ਹੋਈ ਹੈ?
ਜੀ ਦੇਖੋ, ਇਹ ਫਰੀਦਕੋਟ ਦੀ ਜਿਹੜੀ ਹੈਗੀ ਹੈ ਇਹ ਘਟਨਾ ਹੈਗੀ ਹੈ, ਦੋ ਗੈਂਗਸਟਰਾਂ ਨੂੰ ਪੁਲਿਸ ਨੇ ਕਾਬੂ ਕੀਤਾ ਹੈ। ਦੋਨਾਂ ਦੇ ਪੈਰਾਂ ਵਿੱਚ ਗੋਲੀ ਵੱਜੀ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਦਾ ਨਾਮ ਵਿਪਲਪ੍ਰੀਤ ਅਤੇ ਦੂਜੇ ਦਾ ਨਾਮ ਹੈ ਕਰਨ ਉਰਫ ਆਸ਼ੂ ਦੱਸਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਕਿਸੇ ਅਧਿਕਾਰੀ ਨੂੰ ਧਮਕੀ ਵਗੈਰਾ ਦਿੱਤੀ ਸੀ ਨਾ ਕੁਝ ਮਹੀਨੇ ਪਹਿਲੇ, ਅਤੇ ਇਸ ਵਕਤ ਇਹ ਕਿਸੇ ਘਟਨਾ ਨੂੰ ਅੰਜਾਮ ਦੇਣ ਲਈ ਇਸ ਇਲਾਕੇ ਵਿੱਚ ਆਏ ਸੀ ਫਰੀਦਕੋਟ ਵਾਲੇ ਪਾਸੇ। ਜਿਵੇਂ ਪੁਲਿਸ ਨੂੰ ਸੂਚਨਾ ਮਿਲਦੀ ਹੈ ਅਤੇ ਪੁਲਿਸ ਵੱਲੋਂ ਜਿਹੜਾ ਹੈਗਾ ਇਹਨਾਂ ਨੂੰ ਰੋਕਿਆ ਜਾਂਦਾ ਹੈ, ਉਸ ਦੌਰਾਨ ਘਟਨਾ ਵਾਪਰਦੀ ਹੈ ਤੇ ਦੋਨੇ ਵਿਅਕਤੀਆਂ ਦੇ ਪੈਰਾਂ ਦੇ ਵਿੱਚ ਗੋਲੀ ਇਸ ਦੌਰਾਨ ਲੱਗਦੀ ਹੈ।
ਜੀ ਜੀ ਪੁਲਿਸ ਦੇ ਪੁਲਿਸ ਨੂੰ ਸੂਚਨਾ ਇਹਨਾਂ ਦੀ ਕਿਸ ਤਰੀਕੇ ਦੇ ਨਾਲ ਮਿਲੀ, ਕਿ ਇਹਦੇ ਬਾਰੇ ਅਧਿਕਾਰਕ ਦੇ ਅਧਿਕਾਰੀ ਦੇ ਨਾਲ ਕਿਸੇ ਦੇ ਨਾਲ ਗੱਲਬਾਤ ਹੋ ਸਕੀ ਹੈ ਕਿ ਇਹਨਾਂ ਦੀ ਸੂਚਨਾ ਕਿਸ ਤਰ੍ਹਾਂ ਮਿਲੀ ਕਿ ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਜਾਣ ਰਹੇ ਨੇ?
ਜੀ ਦੇਖੋ, ਬਿਲਕੁਲ ਇਹ ਸਭ ਪੁਲਿਸ ਦੇ ਸੋਰਸ ਹੁੰਦੇ ਆ, ਬੜੇ ਇੰਟੈਲੀਜੈਂਸੀ ਸੋਰਸ ਹੁੰਦੇ ਆ ਤੇ ਪੁਲਿਸ ਜਿਸ ਤਰੀਕੇ ਟਰੈਕ ਲਗਾ ਕੇ ਰੱਖਦੀ ਹੈ ਆਪਣਾ, ਪਹਿਲੇ ਹੀ ਪਹਿਲੇ ਹੀ ਅਪਰਾਧਿਕ ਪ੍ਰਵਿਰਤੀ ਵਾਲੇ ਲੋਕਾਂ ਦੇ ਉੱਪਰ ਨਜ਼ਰ ਰੱਖੀ ਜਾਂਦੀ, ਤਾਂ ਉਸ ਦੌਰਾਨ ਪੁਲਿਸ ਨੂੰ ਇਹ ਸੂਚਨਾ ਜਿਹੜੀ ਹੈ ਕਿ ਪ੍ਰਾਪਤ ਹੁੰਦੀ ਹੈ ਅਤੇ ਉਹ ਸੂਚਨਾ ਤੇ ਕਾਰਵਾਈ ਕਰਦੇ ਹੋਏ ਜਦੋਂ ਪੁਲਿਸ ਇਹਨਾਂ ਦੇ ਨਜ਼ਦੀਕ ਪਹੁੰਚਦੀ ਹੈ ਤਾਂ ਉਸ ਨਾਲ ਇਹ ਦੋਨੇ ਪਾਸੇ ਜਿਹੜੀ ਹੈਗੀ ਫਾਇਰਿੰਗ ਹੁੰਦੀ ਹੈ ਅਤੇ ਦੋਨੇ ਵਿਅਕਤੀਆਂ ਦੇ ਪੈਰਾਂ ਦੇ ਵਿੱਚ ਗੋਲੀ ਲੱਗੀ ਹੈ। ਦੋਨੇ ਵਿਅਕਤੀ ਜਲੰਧਰ ਦੇ ਰਹਿਣ ਵਾਲੇ ਹੈ, ਜਿਨ੍ਹਾਂ ਨੂੰ ਕਿ ਇਲਾਜ ਦੇ ਲਈ ਹਾਲ ਦੀ ਘੜੀ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਵਿੱਚ ਭਰਤੀ ਕਰਵਾਇਆ ਕਰਵਾਇਆ ਗਿਆ, ਜਿੱਥੇ ਕਿ ਉਹਨਾਂ ਦਾ ਇਸ ਵਕਤ ਇਲਾਜ ਚੱਲ ਰਿਹਾ ਹੈ।
ਜੀ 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 ਤਮਾਮ ਜਾਣਕਾਰੀ ਲਈ ਧੰਨਵਾਦ। ਸੋ ਸਾਡੇ ਸਹਿਯੋਗੀ ਸੂਰਜ ਨੇ ਦੱਸਿਆ ਕਿ ਦੋਵਾਂ ਨੂੰ ਹਸਪਤਾਲ ਦੇ ਵਿੱਚ ਹੁਣ ਭਰਤੀ ਕਰਵਾਇਆ ਗਿਆ ਹੈ। ਉਹਨਾਂ ਦੇ ਉਹਨਾਂ ਦੇ ਗੋਲੀਆਂ ਲੱਗੀਆਂ ਸੀ, ਗੋਲੀਆਂ ਲੱਗਣ ਤੋਂ ਬਾਅਦ ਉਹਨਾਂ ਨੂੰ ਫਰੀਦਕੋਟ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਹੁਣ ਉਹਨਾਂ ਦਾ ਇਲਾਜ ਚੱਲ ਰਿਹਾ। ਪੁਲਿਸ ਦੇ ਵੱਲੋਂ ਵੱਡਾ ਐਨਕਾਊਂਟਰ ਕੀਤਾ ਗਿਆ, ਉਹਨਾਂ ਦੀ ਮੁੱਠਭੇੜ ਹੋ ਗਈ ਅਤੇ ਜਿਸ ਦੇ ਵਿੱਚ ਕ੍ਰਾਸ ਫਾਇਰਿੰਗ ਹੋਈ ਹੈ। ਪੁਲਿਸ ਦੇ ਵੱਲੋਂ ਵੀ ਗੋਲੀਬਾਰੀ ਕੀਤੀ ਗਈ ਔਰ ਉਹਨਾਂ ਦੇ ਵੱਲੋਂ ਵੀ ਗੋਲੀਆਂ ਚਲਾਈਆਂ ਗਈਆਂ, ਜਿਸ ਤੋਂ ਬਾਅਦ ਪੁਲਿਸ ਨੇ ਦੋਵਾਂ ਦੀਆਂ ਲੱਤਾਂ ਤੇ ਗੋਲੀਆਂ ਮਾਰ ਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਔਰ ਜਿਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ, ਹਸਪਤਾਲ ਦੀਆਂ ਤਸਵੀਰਾਂ ਵੀ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਉਹਨਾਂ ਦੋਵੇਂ ਗੈਂਗਸਟਰਾਂ ਨੂੰ ਹੁਣ ਹਸਪਤਾਲ ਲਿਜਾਇਆ ਗਿਆ, ਜਿੱਥੇ ਉਹ ਜ਼ਖਮੀ ਹਾਲਤ ਦੇ ਵਿੱਚ ਨੇ। ਔਰ ਇਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਦੇ ਨਾਲ ਹੋਈ ਗੱਲਬਾਤ ਤੇ ਵੀ ਅਸੀਂ ਤੁਹਾਨੂੰ ਸੁਣਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀ ਕਿਹਾ ਜਾ ਰਿਹਾ ਹੈ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਰੀਦਕੋਟ ਹਸਪਤਾਲ ਦੀਆਂ, ਜਿੱਥੇ ਇਸ ਸਮੇਂ ਦੋਵੇਂ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਲਿਜਾਇਆ ਗਿਆ। ਦੋਵਾਂ ਦੇ ਗੋਲੀਆਂ ਲੱਗੀਆਂ ਨੇ, ਪੁਲਿਸ ਦੇ ਨਾਲ ਮੁੱਠਭੇੜ ਹੋਈ ਸੀ, ਜਿਸ ਤੋਂ ਬਾਅਦ ਉਹਨਾਂ ਦੇ ਗੋਲੀਆਂ ਲੱਗੀਆਂ ਔਰ ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਹੁਣ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀ ਕਿਹਾ ਗਿਆ ਮੌਕੇ ਦੇ ਉੱਤੇ, ਹਾਲਾਂਕਿ ਇਹਦੇ ਉੱਤੇ ਪੁਲਿਸ ਦੇ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਜਾਏਗੀ ਜਾਂ ਕੋਈ ਉਹਦੇ ਉੱਤੇ ਪੁਸ਼ਟੀ ਕੀਤੀ ਜਾਏਗੀ, ਪਰ ਮੌਕੇ ਦੇ ਉੱਪਰ ਮੌਜੂਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀ ਕਿਹਾ ਗਿਆ ਤੁਹਾਨੂੰ ਉਹ ਵੀ ਸੁਣਾਵਾਂਗੇ। ਪਰ ਦੱਸ ਦਈਏ ਕਿ ਜਿਹੜੇ ਦਰਸ਼ਕ ਹੁਣ ਜੁੜੇ ਨੇ ਕਿ ਫਰੀਦਕੋਟ ਦੇ ਵਿੱਚ ਪੁਲਿਸ ਅਤੇ ਗੈਂਗਸਟਰਾਂ ਦੇ ਵਿਚਾਲੇ ਮੁੱਠਭੇੜ ਹੋ ਗਈ, ਜਿਸ ਦੇ ਵਿੱਚ ਦੋ ਗੈਂਗਸਟਰਾਂ ਨੇ ਨੂੰ ਪੁਲਿਸ ਨੇ ਕਾਬੂ ਕੀਤਾ ਹੈ। ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਜਾ ਰਹੇ ਸੀ। ਫਰੀਦਕੋਟ ਦੇ ਵਿੱਚ ਦੋਵਾਂ ਨੂੰ ਮੁੱਠਭੇੜ ਤੋਂ ਬਾਅਦ ਕਾਬੂ ਕਰ ਲਿਆ ਗਿਆ ਹੈ ਔਰ ਇਹ ਦੋਵੇਂ ਨੌਜਵਾਨ ਜਿਹੜੇ ਨੇ ਇਹ ਜਲੰਧਰ ਦੇ ਦੱਸੇ ਜਾ ਰਹੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਅਧਿਕਾਰਿਕ ਤੌਰ ਦੇ ਉੱਤੇ ਇਸ ਦੀ ਪੁਸ਼ਟੀ ਕੀਤੀ ਜਾਏਗੀ ਜਲਦੀ। ਔਰ ਇਹ ਦੋਵੇਂ ਨੌਜਵਾਨ ਜਲੰਧਰ ਦੇ ਦੱਸੇ ਜਾ ਰਹੇ ਨੇ। ਇੱਕ ਦਾ ਨਾਮ ਵਿਪਲਪ੍ਰੀਤ ਅਤੇ ਦੂਸਰੇ ਦਾ ਨਾਮ ਕਰਨ ਉਰਫ ਆਸ਼ੂ ਦੱਸਿਆ ਜਾ ਰਿਹਾ ਹੈ ਔਰ ਜਿਨ੍ਹਾਂ ਨੂੰ ਹੁਣ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਦੋਵਾਂ ਦੀਆਂ ਲੱਤਾਂ ਦੇ ਉੱਪਰ ਗੋਲੀਆਂ ਵੱਜੀਆਂ ਨੇ, ਤੁਹਾਨੂੰ ਦਿਖਾ ਰਹੇ ਹਾਂ। ਔਰ ਹੁਣ ਪੁਲਿਸ ਅਧਿਕਾਰੀ ਦੇ ਵੱਲੋਂ ਕੀ ਕਿਹਾ ਗਿਆ ਸੀ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ ਕਿ ਪੁਲਿਸ ਅਧਿਕਾਰੀ ਦੇ ਵੱਲੋਂ ਕੀ ਕਿਹਾ ਗਿਆ।
ਸਰ, ਫਰੀਦਕੋਟ ਪੁਲਿਸ ਦਾ ਅੱਜ ਮੁਕਾਬਲੇ ਵਿੱਚ ਦੋ ਗੈਂਗਸਟਰਾਂ ਨੂੰ ਕਾਬੂ ਕੀਤਾ, ਕੀ ਮਾਮਲਾ ਸੀ ਸਰ ਔਰ ਕਿਸ ਤਰ੍ਹਾਂ ਇਹ ਜਿਹੜੇ ਕਾਬੂ ਕੀਤੇ? ਸਰ, ਫਰੀਦਕੋਟ ਪੁਲਿਸ ਦਾ ਅੱਜ ਮੁਕਾਬਲੇ ਵਿੱਚ ਦੋ ਗੈਂਗਸਟਰਾਂ ਨੂੰ ਕਾਬੂ ਕੀਤਾ, ਕੀ ਮਾਮਲਾ ਸੀ ਸਰ ਔਰ ਕਿਸ ਤਰ੍ਹਾਂ ਇਹ ਜਿਹੜੇ ਕਾਬੂ ਕੀਤੇ?
ਇੱਦਾਂ ਜੀ, ਇੱਕ ਆਪਾਂ ਤੀਸਰੇ ਮਹੀਨੇ ਇੱਕ ਕੋਟ ਕੋਤਵਾਲੀ ਥਾਣੇ ਇੱਕ ਅੱਸੀ ਨੰਬਰ ਐਫ ਆਈ ਆਰ ਦਰਜ ਕੀਤੀ ਨਾਮਲੂਮ ਵਿਅਕਤੀ ਦੇ ਅਗੇਂਸਟ ਤਿੰਨ ਸੌ ਸਤਾਸੀ ਪੰਜ ਸੌ ਛੇ ਆਈ ਪੀ ਸੀ ਦੇ ਅੰਡਰ। ਇਹ ਇਹਨਾਂ ਜੀ ਪੀ ਐਸ ਪੀ ਸੀ ਐਲ ਦੇ ਇੱਕ ਸੀਨੀਅਰ ਅਧਿਕਾਰੀ ਆਪਣੇ ਜਿਹੜੇ ਕਿ ਫਰੀਦਕੋਟ ਦੇ ਨਿਵਾਸੀ ਹੈਗੇ ਆ, ਉਹਨਾਂ ਨੂੰ ਧਮਕੀਆਂ ਆਉਂਦੀਆਂ ਸੀ ਫਿਰੌਤੀ ਮੰਗਣ ਦੀਆਂ। ਉਹ ਫਿਰ ਉਸ ਜਿਹੜੀ ਐਫ ਆਈ ਆਰ ਦਰਜ ਸੀ, ਉਹਦੇ 'ਚ ਅਸੀਂ ਫਿਰ ਤਫਤੀਸ਼ ਕਰ ਰਹੇ ਸੀ, ਜਿਸ ਦੇ ਚੱਲਦੇ ਅਸੀਂ ਇੱਕ ਬੰਦਾ ਕੱਲ੍ਹ ਅਰੈਸਟ ਕੀਤਾ ਅਤੇ ਉਹਨਾਂ ਦੀ ਅਗਾਂਹ ਫਿਰ ਦੱਸਣ ਤੋਂ ਕਿ ਕਿੱਦਾਂ ਕਿੱਦਾਂ ਇਹਨਾਂ ਨੇ ਕਿੰਨਾ ਕਿੰਨਾ ਨੂੰ ਰਲ ਕੇ ਕੀਤਾ। ਅਤੇ ਫਿਰ ਅੱਜ ਇੱਕ ਇੱਕ ਬੰਦਾ ਹੋਰ ਅਸੀਂ ਦਿਨੇ ਅਰੈਸਟ ਕੀਤਾ। ਉਹਨੇ ਫਿਰ ਸਾਨੂੰ ਦੱਸਿਆ ਕਿ ਜਿਹੜੇ ਇਹਨਾਂ ਨੇ ਬੰਦੇ ਜਿਹੜੇ ਜਿਨ੍ਹਾਂ ਦੇ ਹੁਣ ਜਿਹੜੇ ਐਨਕਾਊਂਟਰ 'ਚ ਇਨਵੋਲਡ ਸੀ, ਜਿਨ੍ਹਾਂ ਨੇ ਪੁਲਿਸ 'ਤੇ ਫਾਇਰਿੰਗ ਕੀਤੀ, ਇਹਨਾਂ ਨੇ ਅੱਜ ਉਸ ਐਕਸੀਅਨ 'ਤੇ ਫਾਇਰਿੰਗ ਦੁਬਾਰਾ ਕਰਨੀ ਸੀ ਕਰਨੀ ਸੀ ਤਾਂ ਉਸ ਦੇ ਚੱਲਦੇ ਫਿਰ ਅਸੀਂ ਇਸ ਉਹਨੇ ਸਾਨੂੰ ਦੱਸਿਆ ਕਿ ਇੱਥੇ ਬੰਦੇ ਲੁਕੇ ਛਿਪੇ ਬੈਠੇ ਨੇ, ਅਤੇ ਜਿੱਥੇ ਸਾਡੀ ਪੁਲਿਸ ਪਾਰਟੀ ਸਿਟੀ ਦੀ ਅਤੇ ਸੀ ਆਈ ਏ ਦੀ ਗਈ ਹੈ, ਅਤੇ ਜਦੋਂ ਉਹਨਾਂ ਨੂੰ ਅਸੀਂ ਸਿਆਣਿਆ ਹੈਗਾ ਅਤੇ ਕੇਰਾਂ ਇਹਨਾਂ ਨੇ ਇਹਨਾਂ ਨੂੰ ਰੁਕਣ 'ਤੇ ਪੁਲਿਸ ਦੇ ਆਪਣਾ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰਨ ਨੂੰ ਕਿਹਾ, ਅਤੇ ਕੋਆਪਰੇਟ ਕਰਨ ਦੀ ਬਜਾਏ ਇਹ ਪੁਲਿਸ ਵੱਲ ਨੂੰ ਫਾਇਰ ਕਰਕੇ ਅਤੇ ਭੱਜ ਗਏ, ਜਿੱਥੇ ਚੱਲਦੇ ਫਿਰ ਇਹ ਵੀ ਜਵਾਬੀ ਫਾਇਰ ਕੀਤਾ, ਜਿਸ 'ਚ ਇਹ ਬੰਦੇ ਆਪਣੇ ਦੋ ਫੱਟੜ ਹੋਏ।
ਸਰ, ਕਿੱਥੇ ਕਿੱਥੇ ਇਹਨਾਂ ਦੇ ਜਿਹੜੇ?
ਇਹਨਾਂ ਦੇ ਜੀ ਥੱਲੇ ਲੱਤਾਂ 'ਤੇ ਲੱਗੀਆਂ ਜੀ।
ਸਰ, ਕਿਹੜੇ ਗੈਂਗ ਨਾਲ ਰਿਲੇਟਡ ਸੀ?
ਇਹ ਤਾਂ ਹਜੇ ਜੀ ਤਫਤੀਸ਼ ਕਰਾਂਗੇ, ਹਜੇ ਤਾਂ ਇਹਨਾਂ ਨੂੰ ਅਸੀਂ ਮੈਡੀਕਲ ਇਲਾਜ ਲਈ ਇੱਥੇ ਲੈ ਕੇ ਆਏ ਹਾਂ, ਉਸ ਤੋਂ ਬਾਅਦ ਪਤਾ ਲੱਗੂਗਾ ਹੋਰ ਕਿਹੜਾ ਕਿਹੜਾ ਤੇ ਗੈਂਗ ਜਾਂ ਕਿਹੜੇ ਬੰਦੇ ਇਹਦੇ 'ਚ ਇਨਵੋਲਵ ਨੇ।
ਇਹਨਾਂ ਦੇ ਨਾਮ?
ਇੱਕ ਦਾ ਨਾਮ ਵਿਪਨਪ੍ਰੀਤ ਹੈ ਜੀ ਤੇ ਇੱਕ ਦਾ ਨਾਮ ਕਰਨ ਹੈ ਜੀ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਇੱਕ ਤਾਂ ਬੰਦਾ ਮੁੱਢਲਾ ਤੇ ਜਿਹੜਾ ਵਿਪਨ ਹੈਗਾ ਪਿੱਛੋਂ ਤਾਂ ਹੈਗਾ ਜੀ ਉਹ ਫਰੀਦਕੋਟ ਦਾ, ਪਰ ਹਾਲ ਉਹ ਜਲੰਧਰ 'ਚ ਹੈਗਾ ਬਾਸ। ਤੇ ਦੂਸਰਾ ਜਿਹੜਾ ਅਹ, ਕਰਨ ਹੈਗਾ, ਇਹ ਇਹਦੀ ਮਾਸੀ ਦਾ ਮੁੰਡਾ, ਇਹ ਜਲ- ਜਲੰਧਰ ਹੀ ਰਹਿੰਦਾ।
ਸਰ, ਕੁੱਲ ਹੁਣ ਕਿੰਨੀਆਂ ਗ੍ਰਿਫਤਾਰੀਆਂ ਇਸ ਮਾਮਲੇ 'ਚ?
ਹਜੇ ਤਾਂ ਇਹ ਕਿਹੜਾ ਚਾਰ ਹੋ ਗਈਆਂ ਜੀ।
ਹੋਰ ਵੀ ਕੋਈ ਇਨਵੋਲਵਮੈਂਟ ਹੋ ਸਕਦੀ ਜੀ?
ਹੋ ਸਕਦੀ ਹੈ ਜੀ, ਤੇ ਬਟ ਇਹ ਹੁਣ ਆਪਾਂ ਇਹਨਾਂ ਨੂੰ ਪੁੱਛ ਪੜਤਾਲ ਕਰਨ ਤੇ ਫੇਰ ਹੀ ਪਤਾ ਲੱਗੂਗਾ।
ਸਰ, ਇਸ ਤੋਂ ਪਹਿਲਾਂ ਕੋਈ ਫਰੀਦਕੋਟ ਵਿੱਚ ਜਾਂ ਕਿਸੇ ਹੋਰ ਜਗ੍ਹਾ ਤੇ ਇਹਨਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਿਹੜੀ ਜ਼ਿਆਦਾ ਹਾਈਲਾਈਟ ਹੋਈ ਹੋਵੇ?
ਨਹੀਂ, ਕਿਹੜਾ ਹਜੇ ਮੁੱਢਲੇ ਤੌਰ ਤੇ ਇਹਨਾਂ ਨੇ ਇੱਕ ਹੀ ਦੱਸਿਆ ਜਿਹੜੀ ਅਸੀਂ ਤੁਹਾਨੂੰ ਦੱਸਿਆ ਹੈਗਾ।
ਫਾਇਰਿੰਗ ਕੀਤੀ ਸੀ ਪਹਿਲਾਂ।
ਹਾਂ, ਇਹਨਾਂ ਨੇ ਇੱਕ ਇਹ ਗੱਲ ਦੱਸਣ ਵਾਲੀ ਹੈਗੀ ਹੈ ਜੀ, ਅਸੀਂ ਪਰਚਾ ਦੇ ਤੀਸਰੇ ਮਹੀਨੇ ਕੀਤਾ ਹੈਗਾ, ਬਟ ਇਹਨਾਂ ਨੇ ਪਹਿਲਾਂ ਵੀ ਜਿਹੜੇ ਆਪਣੇ ਐਕਸੀਐਨ ਹੈਗੇ ਨੇ ਜਿਹੜੇ ਪੀਐਸਪੀਸੀਐਲ ਦੇ, ਇਹਨਾਂ ਦੇ ਘਰ ਦੇ ਬਾਹਰ ਪਹਿਲਾਂ ਵੀ ਫਾਇਰਿੰਗ ਕੀਤੀ, ਅੱਜ ਮੁੜ ਦੁਬਾਰਾ ਕਰਨਾ ਇਹਨਾਂ ਨੇ ਆਉਣਾ ਸੀ
ਜਲੰਧਰ ਜਲੰਧਰ ਫਾਇਰਿੰਗ।
ਉਹਦੇ ਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।